ਆਹ ਵੇਖੋ ਕਿਸਾਨ ਵੀਰੋ, ਆਹ ਸਾਰੀ ਆਹ ਗੁਰਪਾਲ ਸਿੰਘ ਹਾਲੀ ਦੀ ਮੋਟਰ ਵਾ ਝੰਡੇ ਕਿਆਂ ਦੀ। ਇਧਰ ਦੇਖੋ, ਆਹ ਸਾਰੀਆਂ ਮਤਲਬ ਇੱਕ ਆਹ ਮੋਟਰ ਆ ਤੇ ਇੱਕ ਆਹ ਵਾਲੀ ਮੋਟਰ ਵਾ। ਆਹ ਦੇ ਮਤਲਬ ਕਮਰਾ ਹੀ ਢਹਿ ਗਿਆ। ਤੇ ਆਹ ਵੇਖੋ ਕਿੰਨੀ ਰੇਤਾ ਪਈ ਆ। ਇਧਰ ਦੇਖੋ, ਰੇਤਾ ਹੀ ਰੇਤਾ, ਜਿੱਧਰ ਵੀ ਧਿਆਨ ਮਾਰੋ। ਤੇ ਇਹਨਾਂ ਵੀਰਾਂ ਦੀ ਸਾਰਿਆਂ ਦੀ, ਜਿਹੜੇ ਆ ਸਾਰੇ ਵੀਰ ਇੱਥੇ, ਇਹ ਬੀਜ ਦੀ ਤੇ ਖਾਦ ਦੀ ਮਤਲਬ ਸਾਰਿਆਂ ਦੀ ਹੈਲਪ ਕੀਤੀ ਜਾਵੇ।
ਉਹ ਆਪਣੀ
ਹੈਂ, ਆਹੋ, ਆਹ ਵੇਖੋ, ਇਹ ਕੁੱਤੀ ਵਾਲੇ ਦੇ ਮੱਥੇ ਆ ਜੀ, ਵੇਖ।
ਆਪਾਂ ਗੱਡੀਆਂ ਰਾਹ 'ਚ ਲਾਈਆਂ, ਮਾਰੋ ਲਾ ਤੁਸੀਂ।
ਲੈ ਪਾਣੀ ਸਾਫ ਹੈ।
ਨਹੀਂ ਲੋੜ ਨਹੀਂ, ਮੈਂ ਪੀ ਲਿਆ।
ਆਹ ਵੇਖੋ, ਇਹਨਾਂ ਵੀਰਾਂ ਦੀ ਹੈ ਪੈਲੀ, ਇਹ ਆਪਣਾ ਇੱਕ ਆ ਵੀਰ ਦੀ।
ਕਈ ਕਈ ਫੁੱਟ ਡੂੰਘੇ ਪਾੜ ਨੇ ਜਿਹੜੇ ਜ਼ਮੀਨ ਦੇ ਵਿੱਚ ਪੈ ਗਏ ਨੇ।
ਆਹ ਵੇਖੋ ਜੀ, ਸਟਾਰਟਰ ਤੇ ਲੱਭਣ ਦਿਆ ਵੀਰ ਪਾਣੀ ਦੇ ਵਿੱਚੋਂ।
ਇਹ ਹਾਲਾਤ ਨੇ, ਪਾਣੀ ਜਦੋਂ ਚਲਿਆ ਗਿਆ ਤਾਂ ਉਸ ਤੋਂ ਬਾਅਦ ਤਬਾਹੀ ਜਿਹੜੀ ਨਜ਼ਰ ਆਉਂਦੀ ਆ। ਤਾਂ ਮੋਟਰਾਂ ਰੇਤੇ ਦੇ ਵਿੱਚ ਦੱਬ ਗਈਆਂ ਨੇ, ਘਾਹ ਫੂਸ ਭਰ ਗਿਆ। ਤਾਂ ਆਲੇ ਦੁਆਲੇ ਕਈ ਮੋਟਰਾਂ ਹੋਰ ਵੀ ਸੀਆਂ ਜਿਹੜੀਆਂ ਰੇਤੇ ਦੇ ਵਿੱਚ ਦੱਬ ਗਈਆਂ ਨੇ, ਹਲੇ ਨਜ਼ਰ ਨਹੀਂ ਆਉਂਦੀਆਂ। ਤਾਂ ਕਈ ਕਈ ਫੁੱਟ ਰੇਤ ਭਰ ਗਈ ਆ, ਤਾਂ ਤਬਾਹੀ ਬਹੁਤ ਵੱਡੀ ਇਸ ਇਲਾਕੇ ਦੇ ਵਿੱਚ ਹੋਈ ਆ। ਸੰਭਰਾ ਇਲਾਕਾ ਤਰਨ ਤਾਰਨ ਦਾ। ਕੀ ਇੱਥੇ ਕਿੱਥੇ ਕੀ ਸੀ ਜੀ ਇੱਥੇ ਤੁਸੀਂ ਲੱਭ ਰਹੇ ਹੋ?
ਇੱਥੇ ਸਟਾਰਟਰ ਜੀ।
ਸਟਾਰਟਰ ਆ ਮੋਟਰ ਦਾ।
ਹਾਂਜੀ, ਉਹ ਬੋਰ ਆ, ਆਹ ਸਟਾਰਟਰ ਆ। ਸਟਾਰਟਰ ਥੱਲੇ ਦੱਬਿਆ ਗਿਆ ਵੀ ਇੱਟਾਂ ਦੇ ਥੱਲੇ ਆ, ਫਿਰ ਚੁੱਕਣ ਦੇ ਨਹੀਂ ਲੱਭਦਾ।
ਇਹ ਇਹਦੇ ਵਿੱਚ ਇਹ ਥੱਲੇ ਦੱਬਿਆ ਗਿਆ, ਮਿੱਟੀ ਆ ਗਈ ਦੇ ਉੱਪਰ।
ਥੱਲੇ ਦੱਬਿਆ ਗਿਆ ਜੀ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ, ਰਕਬਾ ਤੁਹਾਡੇ ਸਾਹਮਣੇ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਰਕਮ ਆ, ਬਹੁਤ ਜ਼ਿਆਦਾ, ਤੇ ਨੁਕਸਾਨ ਹੱਦੋਂ ਵੱਧ। ਤੇਈ ਦੇ ਵਿੱਚ ਵੀ ਹੋਇਆ, ਝੰਡੇ ਕੇ ਪਰਿਵਾਰ ਦਾ ਬਹੁਤ ਜ਼ਿਆਦਾ, ਇੱਥੇ ਇਹਨਾਂ ਵਿਚਾਰਿਆਂ ਦੀ ਜਾਇਦਾਦ ਤਾਂ ਜ਼ਮੀਨ ਆ, ਉਦੋਂ ਵੀ ਹੋਇਆ, ਅੱਜ ਵੀ ਹੋਇਆ। ਤੇ ਘੱਟੋ ਘੱਟ ਤਾਂ ਨੂੰ ਲੈ ਕੇ ਦਰਿਆ ਤਾਈਂ ਤੇ ਐ ਨੂੰ ਠਾਹ ਨੂੰ ਮੈਂ ਟੀਮਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਸਹਾਇਤਾ ਕਰਨੀ ਆ ਉਹ ਇੱਥੇ ਆਣ ਕੇ ਨਗਰ ਸਭਰਾ ਦੇ ਵਿੱਚ ਘੜੋਮ ਕੁੱਤੀ ਵਾਲਾ ਸਭਰਾ, ਇਹ ਏਰੀਏ ਦੇ ਵਿੱਚ ਰੇਤ ਬੇਹੱਦ ਪਈ ਆ, ਨੁਕਸਾਨ ਹੋਇਆ, ਤੇ ਤਗੜੇ ਹੋ ਕੇ ਇਹਨਾਂ ਲੋਕਾਂ ਦਾ ਸਾਥ ਦਿੱਤਾ ਜਾਵੇ ਤੇ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਕੇ ਤੇ ਇਹਨਾਂ ਦੀ ਕਣਕ ਬਿਜਾਈ ਜਾਵੇ। ਧੰਨਵਾਦ।